ਕਿਹੜੇ ਕਿਹੜੇ ਬੱਚੇ ਜਦੋਂ ਮੂਵੀ ਦੇਖੀ ਸੀ ਅੱਖਾਂ 'ਚੋਂ ਪਾਣੀ ਆਇਆ? ਬੇਟਾ ਆਇਆ, ਅੱਖਾਂ 'ਚੋਂ ਪਾਣੀ ਆਇਆ ਜਦੋਂ ਫਿਲਮ ਦੇਖੀ? ਇਮੋਸ਼ਨਲ ਹੋਏ ਇਹ ਫਿਲਮ ਦੇਖ ਕੇ?
ਬਹੁਤ ਸੋਹਣੀ ਫਿਲਮ ਸੀ।
ਫਿਲਮ ਦਾ ਕਿਹੜਾ ਪਾਰਟ ਜਿਹੜਾ ਤੁਹਾਨੂੰ ਬਿਲਕੁਲ ਵਧੀਆ ਲੱਗਿਆ?
ਜਦੋਂ ਬੀਬੀ ਰਜਨੀ ਜੀ ਆਪਣੇ ਅ, ਪਤਨੀ ਨੂੰ ਲੈ ਕੇ ਨਗਰੀ ਨਗਰੀ ਜਾਂਦੇ ਸੀ ਤੇ ਉਹਨਾਂ ਦੇ ਥਰੂ ਇੱਕ ਮੈਸੇਜ ਦਿੱਤਾ ਗਿਆ ਕਿ ਸਾਨੂੰ ਰੱਬ ਉੱਤੇ ਭਰੋਸਾ ਰੱਖਣਾ ਚਾਹੀਦਾ ਹੈ।
ਸਾਨੂੰ ਹੌਸਲਾ ਰੱਖਣਾ ਚਾਹੀਦਾ, ਸਾਨੂੰ ਪਰਮਾਤਮਾ ਸਭ ਕੁਝ ਦਿੰਦਾ।
ਜਿਹੜੇ ਬੀਬੀ ਰਜਨੀ ਸੀ, ਉਹਨਾਂ 'ਚ ਬਹੁਤ ਜ਼ਿਆਦਾ ਸਿਦਕ ਸੀ। ਰੱਬ ਹਰ ਜਗ੍ਹਾ ਤੇ ਹੈਗਾ ਹੈ, ਰੱਬ ਤੁਹਾਡੇ ਵਿੱਚ ਵੀ ਹੈ, ਮੇਰੇ ਵਿੱਚ ਵੀ ਹੈ।
ਸਾਨੂੰ ਇਹ ਪਤਾ ਲੱਗਾ ਵੀ ਸਾਨੂੰ ਸਬਰ ਸੰਤੋਖ ਰੱਖਣਾ ਚਾਹੀਦਾ, ਅ, ਸਾਨੂੰ ਹਰ ਇੱਕ ਚੀਜ਼ ਹਾਸਲ ਹੁੰਦੀ ਹੈ ਵੀ।
ਬੇਟਾ, ਰੱਬ ਹੈਗਾ?
ਹਾਂਜੀ ਸਰ।
ਫਿਲਮ ਤੋਂ ਪਤਾ ਲੱਗਿਆ?
ਹਾਂਜੀ।
ਪਰਮਾਤਮਾ ਹੈ?
ਹਾਂਜੀ ਹੈ।
ਸਾਨੂੰ ਰੱਬ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ, ਰੱਬ ਜੋ ਵੀ ਕਰਦਾ ਚੰਗੇ ਲਈ ਹੀ ਕਰਦਾ।
ਸਾਨੂੰ ਰੱਬ ਦਾ ਖੌਫ ਕਰਨਾ ਚਾਹੀਦਾ ਹੈ, ਉਹਨਾਂ ਤੋਂ ਡਰਨਾ ਚਾਹੀਦਾ ਹੈ।
ਕੀ ਬਾਤ ਹੈ। ਬੱਚੇ ਅਹ, ਕਹਿੰਦੇ ਆ ਕਿ ਜਿਵੇਂ ਰੱਬ ਦਾ ਰੂਪ ਹੁੰਦੇ ਆ, ਔਰ ਅੱਜ ਰੱਬ ਰੂਪੀ ਫਿਲਮ ਹੀ ਇਹਨਾਂ ਬੱਚਿਆਂ ਨੂੰ ਦਿਖਾਈ ਗਈ ਆ ਕਿ ਇਸ ਫਿਲਮ ਨੂੰ ਦੇਖਣ ਸਮੇਂ ਚਾਹੇ ਕੋਈ ਛੋਟਾ, ਚਾਹੇ ਕੋਈ ਵੱਡਾ, ਚਾਹੇ ਕੋਈ ਪੱਥਰ ਦਿਲ ਆ, ਉਹ ਵੀ ਇੱਕ ਵਾਰ ਉਹਦੀ ਅੱਖਾਂ ਦੇ ਵਿੱਚ ਪਾਣੀ ਜ਼ਰੂਰ ਆਉਂਦਾ ਇਸ ਫਿਲਮ ਨੂੰ ਦੇਖਣ ਤੋਂ ਬਾਅਦ। ਬੀਬੀ ਰਜਨੀ ਫਿਲਮ ਦੇਖਣ ਦੇ ਲਈ ਵੈਨਾਂ ਭਰ ਭਰ ਬੱਚੇ ਸਕੂਲਾਂ ਤੋਂ ਆ ਰਹੇ ਨੇ। ਪਹਿਲੀ ਫਿਲਮ ਆ ਪੰਜਾਬ ਦੀ ਜਿਸ ਦੇ ਵਿੱਚ ਬੱਚੇ ਸਕੂਲਾਂ ਦੇ ਇਹ ਫਿਲਮ ਦੇਖਣ ਦੇ ਲਈ ਆ ਰਹੇ ਨੇ। ਅਧਿਆਪਕ ਖੁਦ, ਮਾਤਾ ਪਿਤਾ ਖੁਦ ਇਹਨਾਂ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਦੇ ਨੇ ਕਿ ਤੁਸੀਂ ਇਹ ਫਿਲਮ ਜ਼ਰੂਰ ਦੇਖੋ, ਕਿਉਂਕਿ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਹਰ ਕੋਈ ਬੱਚਾ, ਪਰਿਵਾਰ, ਟੀਚਰਸ ਵਾਕਿਆ ਹੀ ਕਹਿੰਦੇ ਨੇ ਕਿ ਜ਼ਬਰਦਸਤ ਮੂਵੀ ਆ, ਔਰ ਇਹ ਮੂਵੀ ਜਿਹੜੀ ਆ ਹਰ ਇੱਕ ਬੱਚੇ ਨੂੰ ਦਿਖਾਉਣੀ ਵੀ ਚਾਹੀਦੀ ਆ, ਮਾਤਾ ਪਿਤਾ ਨੂੰ ਵੀ ਅਸੀਂ ਕਹਿੰਦੇ ਹਾਂ। ਔਰ ਅੱਜ ਸਿਟੀ ਹਾਰਟ ਸਕੂਲ ਮਮਦੋਟ ਦੇ ਸਟਾਫ ਦੇ ਨਾਲ ਬੱਚੇ ਅੱਜ ਇਹ ਮੂਵੀ ਦੇਖਣ ਆਇਆ ਸਿਲਵਰ ਬਰਡ ਫਿਰੋਜ਼ਪੁਰ ਦੇ ਵਿੱਚ। ਤਾਂ ਗੱਲਬਾਤ ਕਰਦੇ ਹਾਂ, ਬੱਚਿਆਂ ਦਾ ਰਿਵਿਊ ਲਵਾਂਗੇ ਕਿ ਇਹ ਫਿਲਮ ਕਿਵੇਂ ਦੀ ਲੱਗੀ ਉਹਨਾਂ ਨੂੰ, ਕਿ ਇਸ ਤਰ੍ਹਾਂ ਦੀ ਫਿਲਮ ਪਹਿਲਾਂ ਕਦੇ ਉਹਨਾਂ ਨੇ ਦੇਖੀ ਸੀ ਜਾਂ ਕਦੇ ਫਿਲਮ ਨਹੀਂ ਦੇਖੀ ਸੀ। ਬੇਟਾ, ਕੀ ਨਾਮ ਆ?
Sir, Seerat Kaur.
School ਦਾ ਨੇਮ?
City heart school.
Film ਕਿਹੜੀ ਅੱਜ ਦੇਖਣ ਆਏ ਸੀ?
ਸਰ, ਬੀਬੀ ਰਜਨੀ ਬਹੁਤ ਸੋਹਣੀ ਸੀ।
ਹੂੰ ਕੀ ਵਧੀਆ ਲੱਗਿਆ ਉਹਦੇ ਵਿੱਚ?
ਸਰ, ਉਹਦੇ 'ਚ ਪਰਮਾਤਮਾ ਇੱਕ ਹੈ, ਸਾਨੂੰ ਉਹਦੇ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ।
ਹੂੰ ਅੱਛਾ, ਅ, ਜਿਹੜੇ ਬੀਬੀ ਰਜਨੀ ਦਾ ਰੋਲ ਪਲੇ ਕਰ ਰਹੇ ਸੀ, ਉਹਨਾਂ ਨੇ ਉਹਨਾਂ ਦਾ ਪ੍ਰਮਾਤਮਾ ਦੇ ਵਿਸ਼ਵਾਸ ਸੀਗਾ ਔਰ ਕਿੰਨੀ ਮਿਹਨਤ ਤੋਂ ਬਾਅਦ ਆ ਕੇ ਉਹਨਾਂ ਨੇ ਉਹ ਚੀਜ਼ ਹਾਸਲ ਕਰ ਲਈ। ਉਹ ਚੀਜ਼ ਦੇਖੀ ਧਿਆਨ ਨਾਲ?
ਹਾਂਜੀ।
ਹੂੰ ਕੀ ਕਹਿਣਾ ਚਾਹੋਗੇ ਉਸ ਦੇ ਬਾਬਤ?
ਸਰ, ਉਸ ਬਾਰੇ ਕਹਿਣਾ ਚਾਹਾਂਗੀ, ਸਾਨੂੰ ਹੌਸਲਾ ਰੱਖਣਾ ਚਾਹੀਦਾ, ਸਾਨੂੰ ਪਰਮਾਤਮਾ ਸਭ ਕੁਝ ਦਿੰਦਾ ਹੈ।
ਹੂੰ।
ਇਹ ਨਹੀਂ ਪਰਮਾਤਮਾ ਦਿੰਦਾ ਨਹੀਂ, ਸਭ ਕੁਝ ਦੇਗਾ।
ਹੂੰ ਬੇਟਾ, ਕੀ ਨਾਮ ਤੁਹਾਡਾ?
ਗੁੰਤਾਜ ਕੌਰ।
ਫਿਲਮ ਕਿਵੇਂ ਦੀ ਸੀ?
ਬਹੁਤ ਸੋਹਣੀ ਫਿਲਮ ਸੀ।
ਫਿਲਮ ਦਾ ਕਿਹੜਾ ਪਾਰਟ ਜਿਹੜਾ ਤੁਹਾਨੂੰ ਬਿਲਕੁਲ ਵਧੀਆ ਲੱਗਿਆ? ਉਹ ਕਿਹੜਾ ਕਲਿੱਪ ਸੀ ਅੰਦਰੋਂ ਜਿਹੜੀ ਤੁਹਾਨੂੰ ਬਿਲਕੁਲ ਵਧੀਆ ਲੱਗੀ ਆ?
ਜਦੋਂ ਬੀਬੀ ਰਜਨੀ ਜੀ ਆਪਣੇ ਅ, ਪਤਨੀ ਨੂੰ ਲੈ ਕੇ ਨਗਰੀ ਨਗਰੀ ਜਾਂਦੇ ਸੀ ਤੇ ਉਹ ਉਹਨਾਂ ਦੇ ਥਰੂ ਇੱਕ ਮੈਸੇਜ ਦਿੱਤਾ ਗਿਆ ਕਿ ਸਾਨੂੰ ਰੱਬ ਉੱਤੇ ਭਰੋਸਾ ਰੱਖਣਾ ਚਾਹੀਦਾ ਹੈ। ਤੇ ਜਿਹੜੇ ਬੀਬੀ ਰਜਨੀ ਸੀ, ਉਹਨਾਂ 'ਚ ਬਹੁਤ ਜ਼ਿਆਦਾ ਸਿਦਕ ਸੀ ਤੇ ਉਹ ਭਰੋਸਾ ਵੀ ਰੱਖਦੇ ਸੀ, ਤਾਂ ਕਰਕੇ ਉਹਨਾਂ ਨੇ ਅ, ਉਹਨਾਂ ਨੂੰ ਰੱਬ, ਉਹ ਮੰਨਦੇ ਸੀ ਕਿ ਰੱਬ ਸਾਨੂੰ ਸਭ ਕੁਝ ਦਿੰਦਾ ਹੈ, ਰੱਬ ਹਰ ਜਗ੍ਹਾ ਤੇ ਹੈਗਾ ਹੈ, ਰੱਬ ਤੁਹਾਡੇ ਵਿੱਚ ਵੀ ਹੈ, ਮੇਰੇ ਵਿੱਚ ਵੀ ਹੈ, ਤੇ ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ।
ਹੂੰ ਅੱਛਾ, ਫਿਲਮ ਜਦੋਂ ਦੇਖੀ ਉਦੋਂ ਇਮੋਸ਼ਨਲ ਵੀ ਹੋਏ?
ਹਾਂਜੀ।
ਹੂੰ ਰੋਏ ਸੀਗੇ?
ਹਾਂਜੀ।
ਅੱਛਾ, ਕਿਹੜੇ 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 ਬੱਚੇ ਜਦੋਂ ਮੂਵੀ ਦੇਖੀ ਸੀ ਅੱਖਾਂ 'ਚੋਂ ਪਾਣੀ ਆਇਆ? ਬੇਟਾ, ਆਇਆ ਅੱਖਾਂ 'ਚੋਂ ਪਾਣੀ ਆਇਆ ਜਦੋਂ ਫਿਲਮ ਦੇਖੀ? ਇਮੋਸ਼ਨਲ ਹੋਏ ਇਹ ਫਿਲਮ ਦੇਖ ਕੇ? ਅੱਛਾ, ਕੀ ਨਾਮ ਹੈ ਤੁਹਾਡਾ?
ਮਨਸੀਰਤ ਕੌਰ।
ਫਿਲਮ ਦੇ ਵਿੱਚ ਮੇਨ ਕੀ ਤੁਹਾਨੂੰ ਕਰੈਕਟਰ ਵਧੀਆ ਲੱਗਿਆ?
ਅ, ਵੀ ਸਾਨੂੰ ਇਹ ਪਤਾ ਲੱਗਾ ਵੀ ਸਾਨੂੰ ਸਬਰ ਸੰਤੋਖ ਰੱਖਣਾ ਚਾਹੀਦਾ, ਅ, ਸਾਨੂੰ ਹਰ ਇੱਕ ਚੀਜ਼ ਹਾਸਲ ਹੁੰਦੀ ਹੈ, ਵੀ ਅ, ਪ੍ਰਮਾਤਮਾ ਹਰ ਇੱਕ ਨਾਲ ਹੁੰਦਾ ਹੈ।
ਹੂੰ ਅੱਛਾ ਬੇਟਾ, ਕੀ ਨਾਮ ਆ ਤੁਹਾਡਾ?
ਜਸਮੀਤ ਕੌਰ।
ਅ, ਫਿਲਮ ਕਿਵੇਂ ਦੀ ਸੀ?
ਬਹੁਤ ਜ਼ਿਆਦਾ ਵਧੀਆ।
ਹੂੰ ਬਿਲਕੁਲ। ਅ, ਬੇਟਾ, ਰੱਬ ਹੈਗਾ?
ਹਾਂਜੀ ਸਰ।
ਫਿਲਮ ਤੋਂ ਪਤਾ ਲੱਗਿਆ?
ਹਾਂਜੀ।
ਅੱਛਾ, ਮੰਨਦੇ ਸੀ ਪਹਿਲਾਂ ਵੀ?
ਹਾਂਜੀ।
ਅੱਛਾ, ਇਹ ਫਿਲਮ ਦੇਖਣ ਲਈ ਤੁਹਾਡੇ ਟੀਚਰਸ ਨੇ ਤੁਹਾਨੂੰ ਕਿਹਾ ਵੀ ਦੇਖਣ ਚੱਲ ਗਏ ਜਾਂ ਤੁਸੀਂ ਟੀਚਰਸ ਨੂੰ ਕਿਹਾ?
ਟੀਚਰਸ ਨੇ ਸਾਨੂੰ ਕਿਹਾ।
ਹੂੰ ਤੁਹਾਨੂੰ ਪਤਾ ਸੀ ਫਿਲਮ ਆ ਰਹੀ ਆ ਕੋਈ?
ਹਾਂਜੀ ਸਰ।
ਕਿੱਥੋਂ ਸੁਣਿਆ ਸੀ ਪਹਿਲਾਂ ਵੀ ਫਿਲਮ ਬੀਬੀ ਰਜਨੀ ਵੀ ਆਈ ਹੋਈ ਹੈ?
ਇੱਥੋਂ ਹੀ, ਮਤਲਬ ਕਿ YouTube ਤੋਂ ਪਤਾ ਲੱਗ ਗਿਆ ਹੁੰਦਾ ਨਾ।
ਅੱਛਾ, YouTube ਵਾਲੇ ਬੱਚੇ ਹੋ ਅੱਜ ਕੱਲ੍ਹ ਦੇ। ਅੱਛਾ, ਅ, ਹਾਂਜੀ, ਕਿਵੇਂ ਕਿਵੇਂ ਦੀ ਮੂਵੀ ਸੀ?
ਬਹੁਤ ਵਧੀਆ ਸੀਗੀ।
ਕੀ ਸਿੱਖਿਆ ਮੂਵੀ ਚੋਂ?
ਇਤਿਹਾਸ ਬਾਰੇ ਸਿੱਖਿਆ ਸੀਗਾ।
ਹੂੰ ਪਰਮਾਤਮਾ ਹੈ?
ਹਾਂਜੀ। ਹਾਂਜੀ ਹੈ।
ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਹੋ?
ਹਾਂਜੀ।
ਅੱਛਾ, ਹੋਰ ਅ, ਅ, ਬੇਟਾ, ਕਿਵੇਂ ਦੀ ਮੂਵੀ ਸੀ?
ਬਹੁਤ ਵਧੀਆ।
ਅੱਛਾ, ਕੀ ਮੈਸੇਜ ਆਇਆ ਮੂਵੀ ਦਾ?
ਵਧੀਆ ਸੀ ਮੂਵੀ ਵੈਸੇ, ਇਤਿਹਾਸ ਬਾਰੇ ਦੱਸਿਆ ਹੋਇਆ ਸੀ, ਧਾਰਮਿਕ ਬਾਰੇ ਦੱਸਿਆ ਹੋਇਆ ਸੀ, ਪਰਮਾਤਮਾ ਦੇ ਵਿਸ਼ਵਾਸ ਬਾਰੇ ਦੱਸਿਆ ਹੋਇਆ ਸੀ, ਰੱਬ ਨੂੰ ਮੰਨਣਾ ਚਾਹੀਦਾ ਹੈ।
ਹੂੰ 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 ਬਿਲਕੁਲ ਬਿਲਕੁਲ। ਬੇਟਾ, ਕੀ ਮੂਵੀ ਦਾ ਮੇਨ ਮੋਟੋ ਕੀ ਲੱਗਿਆ ਤੁਹਾਨੂੰ?
ਸਾਨੂੰ ਰੱਬ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ, ਰੱਬ ਜੋ ਵੀ ਕਰਦਾ ਚੰਗੇ ਲਈ ਹੀ ਕਰਦਾ।
ਹੂੰ ਲੱਗਦਾ ਇਸ ਤਰ੍ਹਾਂ ਦੀਆਂ ਫਿਲਮਾਂ ਜਿਹੜੀਆਂ ਆਉਣੀਆਂ ਚਾਹੀਦੀਆਂ ਨੇ?
ਹਾਂਜੀ, ਆਉਣੀਆਂ ਚਾਹੀਦੀਆਂ ਇਸ ਤਰ੍ਹਾਂ ਦੀਆਂ ਫਿਲਮਾਂ।
ਹੂੰ ਮੈਸੇਜ ਇਹਨਾਂ ਦੇ ਵਿੱਚ ਧਾਰਮਿਕ ਹੁੰਦਾ ਇਹਨਾਂ ਫਿਲਮਾਂ 'ਚ। ਲੱਗਦਾ ਇਹ ਫਿਲਮਾਂ ਅ, ਬਣਾਉਣੀਆਂ ਚਾਹੀਦੀਆਂ ਨੇ ਇਸ ਤਰ੍ਹਾਂ ਦੀਆਂ, ਬੱਚਿਆਂ ਨੂੰ ਦੇਖਣੀਆਂ ਚਾਹੀਦੀਆਂ ਨੇ?
ਹਾਂਜੀ।
ਹੂੰ ਹੂੰ। ਹਾਂਜੀ, ਕੀ ਨਾਮ ਤੁਹਾਡਾ?
ਆਦੇਸ਼ ਪ੍ਰਤਾਪ।
ਤੁਸੀਂ ਹੱਸੀ ਜਾਂਦੇ ਜੀ, ਫਿਲਮ ਕਿਵੇਂ ਸੀ?
ਵਧੀਆ।
ਵਧੀਆ ਸੀ, ਕੀ ਸਿੱਖਿਆ?
ਸਾਨੂੰ ਰੱਬ ਦਾ ਖੌਫ ਕਰਨਾ ਚਾਹੀਦਾ ਹੈ, ਉਹਨਾਂ ਤੋਂ ਡਰਨਾ ਚਾਹੀਦਾ ਹੈ।
ਕੀ ਬਾਤ ਹੈ। ਹੂੰ ਬੇਟਾ, ਕੀ ਨਾਮ ਆ ਤੁਹਾਡਾ?
ਹਰਪ੍ਰੀਤ ਸਿੰਘ।
ਫਿਲਮ ਬਾਰੇ ਕੀ ਕਹੋਗੇ?
ਉਹ ਠੀਕ ਹੈ, ਠੀਕ ਹੈ। ਮੈਂ ਬਖੈਂਦ ਨਾਮ ਕਰਨਾ, ਵਾਹਿਗੁਰੂ ਕਰਨਾ, ਇੱਕ ਓੰਕਾਰ।
ਬਿਲਕੁਲ ਬਿਲਕੁਲ। ਤਾਂ ਇਹ ਇਹ ਬੱਚੇ ਅ, ਕਹਿੰਦੇ ਆ ਕਿ ਜਿਵੇਂ ਰੱਬ ਦਾ ਰੂਪ ਹੁੰਦੇ ਆ, ਔਰ ਅੱਜ ਰੱਬ ਰੂਪੀ ਫਿਲਮ ਹੀ ਇਹਨਾਂ ਬੱਚਿਆਂ ਨੂੰ ਦਿਖਾਈ ਗਈ ਆ। ਔਰ ਬੀਬੀ ਰਜਨੀ ਫਿਲਮ ਦਾ ਜਿਹੜਾ ਕਰੈਕਟਰ ਆ, ਉਹ ਇੰਨਾ ਕੁ ਸ਼ਾਨਦਾਰ ਪਲੇ ਕੀਤਾ ਗਿਆ ਕਿ ਇਸ ਫਿਲਮ ਨੂੰ ਦੇਖਣ ਸਮੇਂ ਚਾਹੇ ਕੋਈ ਛੋਟਾ, ਚਾਹੇ ਕੋਈ ਵੱਡਾ, ਚਾਹੇ ਕੋਈ ਪੱਥਰ ਦਿਲ ਆ, ਉਹ ਵੀ ਇੱਕ ਵਾਰ ਉਹਦੀ ਅੱਖਾਂ ਦੇ ਵਿੱਚ ਪਾਣੀ ਜ਼ਰੂਰ ਆਉਂਦਾ ਇਸ ਫਿਲਮ ਨੂੰ ਦੇਖਣ ਤੋਂ ਬਾਅਦ। ਔਰ ਇਸ ਫਿਲਮ ਦੇ ਵਿੱਚੋਂ ਜਿਹੜੀ ਸਿੱਖਿਆ ਮਿਲਦੀ ਆ, ਉਹ ਸਿੱਖਿਆ ਇਹਨਾਂ ਬੱਚਿਆਂ ਦੀ ਜ਼ੁਬਾਨੀ ਤੁਸੀਂ ਵੀ ਸੁਣ ਲਈ ਆ। ਹਾਲਾਂਕਿ ਸਭ ਤੋਂ ਘੱਟ ਫਿਲਮਾਂ ਦੀ ਜਿਹੜੀ ਸਮਝ ਆ, ਉਹ ਬੱਚਿਆਂ ਨੂੰ ਆਉਂਦੀ ਆ ਜੇ ਦੇਖਿਆ ਜਾਵੇ, ਪਰ ਬੀਬੀ ਰਜਨੀ ਇੱਕ ਇਹੋ ਜਿਹੀ ਫਿਲਮ ਆ ਜਿਸ ਫਿਲਮ ਅ, ਜਿਸ ਫਿਲਮ ਨੂੰ ਜਿਸ ਫਿਲਮ ਨੂੰ ਦੇਖਣ ਤੋਂ ਬਾਅਦ ਬੱਚੇ ਹੀ ਇਸ ਦੇ ਗੁਣਗਾਨ ਕਰਦੇ ਨੇ, ਬੱਚੇ ਹੀ ਇਸ ਦਾ ਰਿਵਿਊ ਦਿੰਦੇ ਹਨ ਔਰ ਬੱਚੇ ਦੱਸਦੇ ਨੇ ਕਿ ਫਿਲਮ ਦੀ ਮੇਨ ਸਿੱਖਿਆ ਕੀ ਆ। ਅਸੀਂ ਟੂ the point ਬੱਚਿਆਂ ਨੂੰ ਸਵਾਲ ਕੀਤਾ ਹੈ ਕਿ ਫਿਲਮ ਦਾ ਮੋਟਿਵ ਕੀ ਸੀਗਾ, ਫਿਲਮ ਕਿਉਂ ਬਣਾਈ ਗਈ, ਤਾਂ ਬੱਚਿਆਂ ਨੇ ਬੜੇ ਵਧੀਆ ਤਰੀਕੇ ਦੇ ਨਾਲ, ਸ਼ਾਨਦਾਰ ਤਰੀਕੇ ਦੇ ਨਾਲ ਇਸ ਦੇ ਬਾਬਤ ਦੱਸਿਆ। ਅ, ਤੁਸੀਂ ਟੀਚਰ ਹੋ ਜੀ ਇਹਨਾਂ ਦੇ?
ਹਾਂਜੀ ਹਾਂਜੀ।
ਅੱਛਾ, ਕਿੰਨਾ ਕੁ ਹੌਸਲਾ ਸੀ ਬੱਚਿਆਂ ਚ ਅੰਦਰ, ਕੌਨਫੀਡੈਂਸ ਕਿੰਨਾ ਕੁ ਸੀ ਅੰਦਰ?
ਬਹੁਤ ਜ਼ਿਆਦਾ ਕੌਨਫੀਡੈਂਸ ਸੀ ਬੱਚਿਆਂ ਨੂੰ, ਬਹੁਤ ਵਧੀਆ ਮੋਟੀਵੇਸ਼ਨ ਇਸ ਫਿਲਮ 'ਚ ਵੀ ਪਰਮਾਤਮਾ ਹੈਗਾ, ਪਰਮਾਤਮਾ ਤੇ ਹਮੇਸ਼ਾ ਵਿਸ਼ਵਾਸ ਬਣਾ ਕੇ ਰੱਖਣਾ ਚਾਹੀਦਾ। ਐਵੇਂ ਦੀਆਂ ਮੂਵੀਜ਼ ਹਰ ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਦਿਖਾਣੀਆਂ ਚਾਹੀਦੀਆਂ ਏ।
ਅੰਦਰ ਬੱਚੇ ਜੈਕਾਰੇ ਲਾ ਰਹੇ ਸੀ ਜਦੋਂ ਅਸੀਂ ਬਾਹਰੋਂ ਦੇਖਿਆ।
ਹਾਂਜੀ ਹਾਂਜੀ, ਸਾਰੇ ਬੱਚੇ ਬਹੁਤ ਖੁਸ਼ ਸੀ, ਕਲੈਪਿੰਗ ਕਰ ਰਹੇ ਸੀ, ਜੈਕਾਰੇ ਲਾ ਰਹੇ ਸੀ। ਧਾਰਮਿਕ ਮੂਵੀ ਸੀ ਜਿਹਦੇ ਵਿੱਚ ਪਰਮਾਤਮਾ ਤੇ ਪੇਰੈਂਟਸ ਦੀ ਆਗਿਆ ਦਾ ਪਾਲਣ ਕਰਨ ਲਈ ਬੱਚਿਆਂ ਨੂੰ ਮੋਟੀਵੇਟ ਕੀਤਾ ਗਿਆ।
ਅੱਛਾ, ਲੱਗਦਾ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਜਿਹੜੀਆਂ ਇਹ ਆਉਣੀਆਂ ਚਾਹੀਦੀਆਂ, ਬਣਨੀਆਂ ਚਾਹੀਦੀਆਂ, ਕਿਉਂਕਿ ਧਾਰਮਿਕ ਫਿਲਮਾਂ ਬਹੁਤ ਘੱਟ ਹੁੰਦੀਆਂ ਬੱਚਿਆਂ ਲਈ।
ਹਾਂਜੀ ਹਾਂਜੀ, ਬਿਲਕੁਲ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਸ ਟਾਈਮ ਦੇ ਵਿੱਚ, ਇਸ ਚੱਲ ਰਹੇ ਸਮੇਂ ਦੇ ਦੌਰਾਨ ਧਾਰਮਿਕ ਫਿਲਮਾਂ ਬੱਚਿਆਂ ਲਈ ਬਹੁਤ ਜ਼ਰੂਰੀ ਹੈ। ਇਹ ਮੋਟੀਵੇਸ਼ਨ ਇਹ ਬੱਚਿਆਂ ਨੂੰ ਟਾਈਮ ਟੂ ਟਾਈਮ ਮਿਲਦੀ ਰਹਿਣੀ ਚਾਹੀਦੀ ਹੈ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਵੀ ਬੱਚਿਆਂ ਨੂੰ ਫਿਲਮ ਦਿਖਾਉਣੀ ਚਾਹੀਦੀ ਆ ਔਰ ਬੱਚਿਆਂ ਨੂੰ ਥੀਏਟਰ ਦੇ ਵਿੱਚ ਲੈ ਕੇ ਜਾਣਾ ਚਾਹੀਦਾ, ਇਹ ਕਿਵੇਂ ਤੁਹਾਡੇ ਦਿਮਾਗ 'ਚ?
ਦੇਖੋ, ਬੀਬੀ ਰਜਨੀ ਦਾ ਇਤਿਹਾਸ ਤਾਂ ਸਾਨੂੰ ਪਤਾ ਹੀ ਹੈ, ਮੈਂ ਪੰਜਾਬੀ ਟੀਚਰ ਹਾਂ ਤੇ ਮੈਨੂੰ ਬੀਬੀ ਰਜਨੀ ਦਾ ਇਤਿਹਾਸ ਬਾਰੇ ਪਤਾ ਹੈ। ਉਹਦੇ 'ਚ ਦੱਸਿਆ ਗਿਆ ਸੀ ਵੀ ਕਿਸ ਤਰ੍ਹਾਂ ਜਿਵੇਂ ਉਹਨਾਂ ਦੇ ਫਾਦਰ ਨੇ ਉਹਨਾਂ ਨੂੰ ਕਿਹਾ ਤੇ ਕਿਵੇਂ ਉਹਨੇ ਉਹਨਾਂ ਦੀ ਆਗਿਆ ਦਾ ਪਾਲਣ ਕੀਤਾ ਹੈ। ਤੇ ਉਹ ਇਹ ਮਤਲਬ ਬੱਚਿਆਂ ਲਈ ਤਾਂ ਮੋਟੀਵੇਸ਼ਨ ਸੀ ਇਹਦੇ 'ਚ, ਮੈਨੂੰ ਤਾਂ ਪਤਾ ਸੀ ਪਰ ਬੱਚਿਆਂ ਨੂੰ ਦੇਖ ਕੇ ਅੱਜ ਪਤਾ ਚੱਲ ਗਿਆ।
ਬਿਲਕੁਲ ਅ, ਬਿਲਕੁਲ। ਤਾਂ ਬੱਚਿਓ, ਇੱਕ ਚੀਜ਼ ਦਾ ਮੈਨੂੰ ਜਵਾਬ ਦਿਆ ਜੀ, ਇੱਧਰ ਮੇਰੇ ਵੱਲ ਧਿਆਨ ਦਿਓ, ਕਿਹੜੇ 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 ਬੱਚੇ ਨੇ ਜਿਨ੍ਹਾਂ ਨੇ ਅੱਜ ਥੀਏਟਰ ਪਹਿਲੀ ਵਾਰ ਦੇਖਿਆ? ਕਿਹੜੇ ਕਿਹੜੇ ਬੱਚੇ ਨੇ, ਮਤਲਬ ਪਹਿਲੀ ਵਾਰ ਥੀਏਟਰ ਦੇ ਵਿੱਚ ਮੂਵੀ ਦੇਖਣ ਆਏ ਨੇ ਬੱਚੇ, ਕਿਹੜੇ ਕਿਹੜੇ ਨੇ?
ਪਿੰਡਾਂ ਤੋਂ ਆਉਣ ਵਾਲੇ ਆ।
ਕਰੀਬ ਕਰੀਬ ਮਤਲਬ ਤਕਰੀਬਨ ਅ, ਬੱਚੇ ਨੇ, ਅ, ਤਕਰੀਬਨ ਬੱਚੇ ਨੇ ਕਹਿ ਸਕਦੇ ਆ ਜਿਨ੍ਹਾਂ ਨੇ ਥੀਏਟਰ ਪਹਿਲੀ ਵਾਰ ਦੇਖਿਆ। ਔਰ ਇਹ ਸਭ ਤੋਂ ਵੱਡੀ ਗੱਲ ਆ ਕਿ ਥੀਏਟਰ ਦੇ ਵਿੱਚ ਧਾਰਮਿਕ ਫਿਲਮ ਜਿਹੜੀ ਆ ਉਹ ਪਹਿਲੀ ਵਾਰ ਦੇਖੀ ਔਰ ਧਾਰਮਿਕ ਫਿਲਮ ਦੇ ਨਾਲ ਥੀਏਟਰ ਵੀ ਪਹਿਲੀ ਵਾਰ ਦੇਖਿਆ। ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਲਿਖੋ, ਤੁਸੀਂ ਕਿਸ ਇਹ ਫਿਲਮ ਨੂੰ ਦੇਖਿਆ ਜਾਂ ਨਹੀਂ ਦੇਖਿਆ। ਜੇ ਦੇਖਿਆ ਤਾਂ ਬਹੁਤ ਵਧੀਆ, ਨਹੀਂ ਦੇਖਿਆ ਤਾਂ ਇੱਕ ਵਾਰ ਇਸ ਫਿਲਮ ਨੂੰ ਦੇਖੋ ਔਰ ਆਪਣੇ ਬੱਚਿਆਂ ਨੂੰ ਇਹ ਫਿਲਮ ਜ਼ਰੂਰ ਦਿਖਾਓ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁਖ। ਤਾਂ ਬੱਚੇ ਬੜੀ ਵਧੀਆ ਕਲੈਪਿੰਗ ਕਰਦੇ ਨਜ਼ਰ ਆ ਰਹੇ ਨੇ, ਤਾਂ ਵੇਖ ਲਓ ਪੂਰਾ ਜੋਸ਼ ਆ ਬੱਚਿਆਂ ਦੇ ਵਿੱਚ ਇਸ ਫਿਲਮ ਦੇ ਲਈ। ਤਾਂ ਤੁਸੀਂ ਵੀ ਤਾਂ ਆ ਨਜ਼ਰ ਮਾਰ ਸਕਦੇ ਹੋ।